ਹਾਂਜੀ ਬਾਈ ਮਿੱਤਰੋ, ਤੇ ਪਹੁੰਚ ਗਏ ਹਾਂ ਉੱਪਰ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਆਪਣੇ ਆਪਣੇ ਨਵੇਂ ਨਵੇਂ ਵਲੌਗ ਦੇ ਵਿੱਚ। ਤੇ kabbotar ਬੈਠੇ ਐ, ਸੁਲਤਾਨ ਵੀ ਛੱਡ ਤੇ ਆਏ ਉੱਪਰ। ਤੇ ਕੱਲ੍ਹ ਦਵਾਈ ਲਾ ਕੇ ਪਾਣੀ ਪਾਇਆ ਸੀ ਦਵਾਈ ਵਾਲਾ। ਕੱਲ੍ਹ ਡਿਵਰਮਿੰਗ ਕਰਕੇ ਲੀਵਰ ਲੂਵਰ ਪਾਤੀ ਸੀ ਪਾਣੀ 'ਚ, ਤੇ kabbotar ਆਪਣੇ ਫਿੱਟ ਹੈ। ਤੇ ਰਾਤ ਵੀ ਮੀਂਹ ਬਹੁਤ ਪਿਆ, ਕੱਲ੍ਹ ਵੀ ਬਹੁਤ ਪਿਆ, ਤੇ ਪਾਣੀ ਖੜਾ ਏ ਜਾਲ ਮੂਹਰੇ। ਤੇ kabbotar ਅੱਜ ਆਪਾਂ ਨੇ ਉਡਾਉਣੇ ਨਹੀਂ ਕਿਉਂਕਿ ਦਵਾਈ ਦਵਾਈ ਲਾਈ ਹੋਈ ਹੈ, ਫਿਰ ਇਕੱਠੇ ਹੋ ਕੱਢਾਂਗੇ ਸਾਰੇ ਇੱਕ ਦੋ ਦਿਨ ਤੱਕ। ਤੇ ਕੱਢਦੇ ਹਾਂ ਪਹਿਲਾਂ ਪਾਣੀ, ਆਹ ਕੱਢ ਦਈਏ ਜਿਹੜਾ ਪਾਣੀ ਖੜਾ ਏ, ਰੜਕਾ ਪਿਆ ਏ ਆਪਣੇ ਕੋਲ, ਇਹਨੂੰ ਕੱਢਦੇ ਹਾਂ ਪਹਿਲਾਂ ਤੇ ਕੱਢ ਕੇ ਫਿਰ ਚੱਲਦੇ ਹਾਂ ਉੱਪਰ। ਹਾਂਜੀ ਬਾਈ ਮਿੱਤਰੋ, ਪਾਣੀ ਪੂਣੀ ਕੱਢਦੇ ਆ ਤੇ ਚੱਲਦੇ ਆ ਹੁਣ ਉੱਪਰ। ਉੱਪਰ ਜਾ ਕੇ ਦੇਖਦੇ ਆ ਖੁੱਡਿਆਂ ਦਾ ਹਿਸਾਬ ਕਿਤਾਬ ਤੇ ਕੀ ਗੱਲਬਾਤ ਹੈ। ਲੋ ਵੀ ਮਿੱਤਰੋ, ਪਹੁੰਚ ਗਏ ਉੱਪਰ। ਤੇ ਆਪਾਂ ਨੇ ਥੈਲੇ ਲਾਤੇ ਸੀ ਇਹ ਨੀਚੇ, ਤੇ ਦੂਸਰੀ ਤਾਕੀ ਨੂੰ ਵੀ ਲਾਤੇ ਸੀ। ਹੁਣ ਪਹਿਲਾਂ ਜੰਦੇ ਖੋਲ ਦਈਏ ਤੇ ਫਿਰ ਦੇਖਦੇ ਹਾਂ ਗਿੱਲਾ ਗੁੱਲਾ ਕਿੰਨਾ ਕੁ ਹੋਇਆ, ਕਿੰਨਾ ਕੁ ਨਹੀਂ। ਤੇ ਇਧਰੋਂ ਕਬੂਤਰਾਂ ਨੂੰ ਕਰ ਦਾਂਗੇ ਬੰਦ ਖੁੱਡੇ ਚੋਂ, ਇਧਰੋਂ ਜਿਹੜੇ kabbotar ਖੁੱਲੇ ਆ ਇਹਨਾਂ ਨੂੰ ਕਰ ਦਾਂਗੇ ਬੰਦ, ਤੇ ਡੋਲੀ ਵਾਲੇ ਖੋਲ ਦਾਂਗੇ, ਬੱਚਿਆਂ ਨੂੰ ਚੋਗਾ ਦੇ ਦੂੰਗੇ। ਤੇ ਇੱਧਰ ਫਿਲਹਾਲ ਖੁੱਡਾ ਦਾ ਜਿਹੜਾ ਕੱਲ੍ਹ ਗਿੱਲਾ ਹੋਇਆ ਸੀ ਸ਼ਾਮ ਨੂੰ, ਉਹੀ ਗਿੱਲਾ ਹੈ। ਤੇ ਇੱਕ ਵਾਰ ਇੱਧਰ ਵੀ ਨਿਗਾਹ ਮਾਰ ਲੈਂਦੇ ਆ। ਲੋ ਵੀ ਮਿੱਤਰੋ, ਇੱਧਰ ਵੀ ਠੀਕ ਹੀ ਹੈ, ਐਡਾ ਜ਼ਿਆਦਾ ਹੋ ਨਹੀਂ। ਤੇ ਪਾਣੀ ਬਾਲਟੀਆਂ 'ਚ ਭਰ ਗਿਆ ਸੀ, ਉਹ ਆਪਾਂ ਡੋਲ ਦਿੰਦੇ ਆ ਥੋੜ੍ਹਾ ਜਿਹਾ ਪਾਣੀ। ਬਈ ਇਹ ਜਿਹੜਾ ਜ਼ਿਆਦਾ ਚੋਂਦਾ ਸੀ ਨਾ, ਆਪਾਂ ਨੇ ਕੱਲ੍ਹ ਨਾ ਇਹ ਪੱਲੜ ਜਿਹੜਾ ਇਹ ਮੋੜਿਆ ਵਾ ਏ, ਇਹਦੇ ਵਿੱਚ ਪਾਣੀ ਭਰ ਜਾਂਦਾ ਤਾ। ਜਦੋਂ ਮੈਂ ਰਾਤ ਆਇਆ, ਫਿਰ ਮੈਂ ਰਾਤ ਦੇਖਿਆ, ਮੈਂ ਟੱਕ ਜੇ ਲਾ ਗਿਆ ਐਵੇਂ, ਇਹਦੇ ਵਿੱਚ ਨੂੰ ਪਾਣੀ ਨਿਕਲ ਗਿਆ ਸਾਰਾ। ਆ ਦੇਖੋ ਹੁਣ ਵੀ ਨਿਕਲਦਾ ਇਹ। ਹੁਣ ਓਕੇ ਹੋ ਗਿਆ ਕੰਮ, ਹੁਣ ਘੱਟ ਚੋਂਦਾ ਏ। ਤੇ ਬਾਕੀ ਮੌਸਮ ਸਾਫ਼ ਹੋਵੇ, ਮੀਂਹ ਮੂੰਹ ਹਟੇ, ਫਿਰ ਕਰ ਦਾਂਗੇ ਖੁੱਡਿਆਂ ਦਾ ਕੰਮ ਉੱਪਰ, ਜੇ ਮਿੱਟੀ ਮੁੱਟੀ ਪਾ ਦਾਂਗੇ, ਪੱਲੜ ਪਾ ਦਾਂਗੇ ਹੋਰ।
ਤੇ ਹੁਣ ਇਹ ਕਬੂਤਰਾਂ ਨੂੰ ਚੱਕ ਕੇ ਕਰ ਦਿੰਦੇ ਡੋਲੀ ਚ ਅੰਦਰ ਬੰਦ। ਤੇ ਦੇਖੋ ਸਵੇਰ ਦੀ ਧੁੱਪ ਕਿੰਨੀ ਵਧੀਆ ਆ ਰਹੀ ਹੈ ਡੋਲੀ 'ਚ। ਤੇ ਹੁਣ ਇਹਨਾਂ ਨੂੰ ਚੱਕ ਕੇ ਛੱਡ ਦਿੰਦੇ ਆ ਜੋੜੇ ਦੋਨਾਂ ਨੂੰ, ਜਿਹੜਾ ਆਪਾਂ ਨਵਾਂ ਜੋੜਾ ਲਾਇਆ ਚੀਨੀ ਅਤੇ ਚਿੱਟੀਆਂ ਅੱਖਾਂ ਵਾਲੇ ਦਾ। ਤੇ ਆਪਾਂ ਨੇ ਲਾ ਤੇ ਇਹ ਵੀ ਜੋੜਾ ਇੱਕ ਹੋਰ। ਇਹਨਾਂ ਨੂੰ ਚੱਕ ਕੇ ਛੱਡ ਦਿੰਦੇ ਆ ਉੱਪਰ ਡੋਲੀ 'ਚ। ਲੋ ਬਈ, ਚਿੱਟੀਆਂ ਅੱਖਾਂ ਵਾਲਾ ਛੱਡ ਤੇ ਆ ਤੇ ਚੀਨੀ ਨੂੰ ਵੀ ਛੱਡ ਤੇ ਜੀ। ਇਹ ਹੈ ਜੀ ਜੋੜਾ ਨਵਾਂ ਲਾਇਆ ਜਿਹੜਾ, ਕਰੋ ਚੈੱਕ। ਓਕੇ ਰਿਪੋਰਟ ਹੈ ਪੂਰੀ। ਤੇ ਇਹ ਜੋੜਾ ਏ, ਚੱਕੋ ਐਨ ਧਿਆਨ ਤੇ ਦੇਖ ਲਓ। ਤੇ ਬਾਕੀ ਖੋਲਦੇ ਆ ਹੁਣ ਇਹ ਕਬੂਤਰਾਂ ਨੂੰ। ਲੋ ਵੀ ਮਿੱਤਰੋ, ਖੋਲਤੇ ਆ ਤੇ ਖਾਣ ਦੋ, ਬੱਚੇ ਹੈਗੇ ਭੁੱਖੇ ਤੇ ਪਾਣੀ ਪੂਣੀ ਪੀ ਲੂੰਗੇ, ਦਾਣੇ ਦੂਣੇ ਖਾ ਕੇ ਲੱਗ ਗਏ ਖਾਣ। ਤੇ ਹੁਣ ਚੱਲਦੇ ਆ ਬਾਈ ਆਪਾਂ ਨੀਚੇ ਤੇ ਇਹਨਾਂ ਨੂੰ ਖਾਣ ਦੋ ਦਾਣੇ। ਇਹ ਜਿਹੜਾ ਸ਼ਾਹ ਅੱਖਾ ਏ, ਇਹ ਜਾ ਕੇ ਵੜ ਜਾਂਦਾ ਏ ਖਾਨੇ 'ਚ, ਇਹਦਾ ਬੱਚਾ ਕੱਢ ਦਿੰਦੇ, ਕਿਤੇ ਇਹਨੂੰ ਮਾਰੇ ਜਾ ਕੇ ਦੁਬਾਰੇ। ਤੇ ਬੱਚੇ ਨੂੰ ਫਿਰੀ ਜਾਣ ਦੋ ਇੱਥੇ ਖੁੱਡੇ 'ਚ। ਤੇ ਕਰਾਂਗੇ ਖੁੱਡਾ ਸੈੱਟ ਹੁਣ। ਤੇ ਓਕੇ ਬਾਬਿਓ, ਖਾਣ ਦੋ ਇਹਨਾਂ ਨੂੰ ਦਾਣੇ, ਆਪਾਂ ਚੱਲਦੇ ਹੁਣ ਨੀਚੇ। ਆਪਣਾ ਛਤਰੀ ਦਾ ਡੰਡਾ ਵੀ ਨਿਕਲ ਗਿਆ ਹੈ, ਛਤਰੀ ਨਿਕਲ ਗਈ ਹੈ। ਕੱਲ ਬਹੁਤ ਮੁਸ਼ਕਿਲ ਨਾਲ ਕੱਢੀ ਹੈ। ਪਹਿਲਾਂ ਤਾਂ ਇਹਦੇ 'ਚ ਤੇਲ ਜਿਹਾ ਪਾਇਆ ਡੰਡੇ ਤੇ, ਫਿਰ ਪੈਪ ਥੋੜਾ ਜਿਹਾ ਵੱਢਣਾ ਪਿਆ, ਫਿਰ ਮਸੋਂ ਘੁਮਾ ਘੁਮਾ ਕੇ ਕੱਢੀ ਹੈ। ਤੇ ਓਕੇ ਆ, ਸੁੱਕ ਜੂਗਾ, ਬਹਿਣ ਦੋ ਫਿਰ ਦੁਪਹਿਰੇ ਤੇ ਆ ਕੇ ਬੱਚੇ ਦੇਖ ਕੇ ਮੌਸਮ, ਬੱਚੇ ਛਤਰੀ ਤੇ ਛੱਡਾਂਗੇ। ਜੀ ਬਾਈ ਬਾਬਿਓ, ਤੇ ਬੱਚਿਆਂ ਨੂੰ ਛੱਡ ਦਿੰਦੇ ਆ ਛਤਰੀਆਂ ਤੇ, ਤੇ ਬੈਠੇ ਰਹੋਗੇ। ਧੁੱਪ ਸੋਹਣੀ ਨਿਕਲੀ ਵੀ ਹੈ, ਪਹਿਲਾਂ ਛੱਡਦੇ ਆ ਇਹਨਾਂ ਨੂੰ। ਲੋ ਬਈ ਮਿੱਤਰੋ, ਇੱਕ ਬੱਚਾ ਬੈਠ ਗਿਆ ਏ ਤੇ ਦੂਜਾ ਛੱਡ ਤੇ ਆ, ਇਹ ਵੀ ਬੈਠ ਗਿਆ। ਤੇ ਇਹ ਸ਼ਾਖਾ, ਚੱਲ ਚੱਲ ਪੁੱਤ। ਲੋ ਬਈ ਮਿੱਤਰੋ, ਤੀਜਾ ਵੀ ਬੈਠ ਗਿਆ, ਚੌਥਾ ਵੀ, ਤੇ ਆਹ ਪੰਜਵਾਂ ਝਾਲਰ ਵਾਲਾ ਰਾਕਟ।
ਤੇ ਆ ਹੁਣ ਚੱਕ ਲਿਆ ਮਿੱਤਰੋ ਸੁਲਤਾਨ। ਸੁਲਤਾਨ ਨੂੰ ਆਪ ਬਿਠਾਣਾ ਪੈਣਾ ਹੱਥ ਨਾਲ, ਤੇ ਬੈਠਾ ਰਹੂਗਾ ਫਿਰ, ਲੱਗ ਜੂਗਾ। ਸਾਰੇ ਹੀ ਡਰ ਕੇ ਤੇ ਉੱਡ ਗਏ ਵੀ ਪਤਾ ਨਹੀਂ ਕਿਹੜਾ ਕਾਲਾ ਜਿਹਾ ਬੈਠ ਗਿਆ ਆ ਕੇ, ਕੌਂ ਜਿਹਾ। ਤੇ ਛਤਰੀ ਚੱਕ ਦਿੰਦੇ ਉੱਪਰ। ਇੱਧਰ ਬਾਬੇ ਰਹਿ ਗਈ ਕਬੂਤਰੀ, ਤੇ ਇੱਧਰ ਦੂਜੇ ਬੈਠੇ ਐ। ਤੇ ਬੱਚਿਆਂ ਨੂੰ ਉਡਾ ਦਿੰਦੇ ਆ ਜਿਨ੍ਹਾਂ ਨੂੰ ਆਪਾਂ ਨੇ ਦਵਾਈ ਨਹੀਂ ਲਾਈ ਸੀ, ਇਹਨਾਂ ਨੂੰ ਬੱਚਿਆਂ ਨੂੰ ਛੱਡ ਦਿੰਦੇ ਆ। ਲੋ ਬਈ ਮਿੱਤਰੋ, ਕਾਂਤਾ ਛੱਡਤਿਆ ਛਤਰੀ ਤੇ, ਤੇ ਬੈਠਿਆ ਨੇ, ਉੱਡ ਗਿਆ। ਤੇ ਬਾਕੀ ਬੱਚੇ ਵੀ ਉੱਡ ਰਹੇ ਆ ਸਾਰੇ ਤਕਰੀਬਨ। ਲੋ ਜੀ, ਰੱਤਾ ਵੀ ਉੱਡ ਗਿਆ ਲਾਲ ਪੂੰਛ ਦਾ, ਤੇ ਇਹਨੂੰ ਵੀ ਕੱਢ ਦਿੰਦੇ ਆ। ਤੇ ਲੋ ਬਈ ਮਿੱਤਰੋ, ਬਾਕੀਆਂ ਨੂੰ ਬਹਿਣ ਦਿਓ ਇੱਥੇ ਹੀ। ਤੇ ਖੁੱਡਾ ਸੁੱਕ ਜੂਗਾ ਧੁੱਪ ਧੱਪ ਲੱਗ ਕੇ। ਤੇ ਇੱਕ ਬੈਠ ਗਿਆ, ਬਾਕੀ kabbotar ਸਾਰੇ ਉੱਡ ਰਹੇ ਆ ਤਕਰੀਬਨ। ਤੇ ਬਾਕੀ ਹੁਣ ਉਹ ਛਤਰੀ ਬੜੀ ਖੜੀ ਕਰ ਦਿੰਦੇ ਆ, ਬੈਠ ਜੂਗੇ। ਇਹ ਬੱਚੇ ਨਵੇਂ ਉੜੇ ਆ, ਕਿਉਂਕਿ ਸਾਰੇ ਤਿੰਨ ਬੱਚੇ ਨਵੇਂ ਉੜੇ ਆ। ਤੇ ਤਾਰ ਲਈ ਉਹਨਾਂ ਨੂੰ ਵੀ, ਤੇ ਖੋਲ ਕੇ ਕਰ ਦਿੰਦੇ ਆ ਛਤਰੀ ਖੜੀ। ਮਿੱਤਰੋ, ਛਤਰੀ ਕਰਤੀ ਖੜੀ ਤੇ ਇੱਕ ਇੱਧਰ ਖੜੀ ਹੈ, ਤੇ ਬੱਚੇ ਬੈਠ ਗਏ ਇੱਥੇ। ਇਹ ਜਿਹੜੇ ਨਵੇਂ ਉੜੇ ਸੀ, ਇਹਨਾਂ ਨੂੰ ਰੋੜੀ ਮਾਰ ਕੇ ਉਡਾਉਂਦੇ ਆ। ਲੋ ਜੀ, ਟੀਨ ਦਾ ਖੜਕਾ ਕਰਦੇ ਆ ਤਾਂ ਉੱਡ ਗਏ ਇਹ। ਬੈਠ ਜੂਗੇ ਹੁਣ ਇਹ ਛਤਰੀਆਂ ਤੇ। ਨਵੇਂ ਬੱਚੇ ਉੜੇ ਆ ਇਹ ਅੱਜ ਪਹਿਲੀ ਵਾਰ। ਇੱਧਰ ਉੱਧਰ ਕਿਸੇ ਗਏ ਨਹੀਂ, ਘਰਾਂ ਆ ਜੂਗੇ ਸਿੱਧੇ। ਤੇ ਹੁਣ ਚੱਲਦੇ ਆ ਮਿੱਤਰੋ ਉੱਪਰ ਖੁੱਡਿਆਂ ਤੇ, ਕਬੂਤਰਾਂ ਕੋਲੇ, ਉਹਨਾਂ ਨੂੰ ਦੇਖੀਏ ਕੀ ਹਿਸਾਬ ਕਿਤਾਬ ਹੈ। ਮਿੱਤਰੋ, ਪਹੁੰਚ ਗਏ ਆਪਾਂ ਉੱਪਰ ਕਬੂਤਰਾਂ ਕੋਲੇ। ਤੇ ਸੁਲਤਾਨ ਦੇਖੋ ਕਿਵੇਂ ਧੁੱਪ ਸੇਕ ਰਿਹਾ ਪਿਆ ਆਰਾਮ ਤੇ। ਸੁਲਤਾਨ, ਸੁਲਤਾਨ ਆਰਾਮ ਤੇ ਪਿਆ ਸੀ ਤੇ ਬੈਠ ਗਏ। ਬਾਕੀ ਬੱਚੇ ਉੱਡ ਰਹੇ ਆ। ਇਹ ਝਾਲਰ ਵਾਲਾ ਜਾਂਦਾ ਤੇ ਸਰਖਾ ਆ ਗਿਆ ਜਾਮਣੀ ਪੂੰਛ ਵਾਲਾ। ਤੇ ਬਹਿਣ ਦੋ ਇਹਨਾਂ ਨੂੰ। ਤੇ ਹੁਣ ਦੇਖ ਲਈਏ ਅੰਦਰ, ਧੁੱਪ ਆਈ ਵੀ ਬਾਬੇ, ਅੰਦਰ ਸੁੱਕ ਗਿਆ ਥੋੜਾ ਜਿਹਾ। ਬਾਲਟੀਆਂ ਕੱਢ ਦਿੰਦੇ ਆ ਬਾਹਰ। ਚੋਣੇ ਤੇ ਤਾਂ ਹਟ ਗਿਆ ਹੁਣ। ਤੇ ਕਰਾਂਗੇ ਇਹਦਾ ਬਸ 2-4 ਦਿਨ ਧੁੱਪ ਨਿਕਲ ਜਾਵੇ, ਅੰਦਰ ਸੁੱਕ ਜੂਗਾ, ਉੱਪਰ ਮਿੱਟੀ ਪਾ ਦਾਂਗੇ ਤੇ ਓਕੇ ਹੋ ਜੂਗਾ ਕੰਮ। ਇਹ ਬੈਠੇ ਆ kabbotar, ਬਸ ਪਾਵਾਂਗੇ ਇਹਨਾਂ ਨੂੰ ਥੋੜੀ ਦੇਰ ਤੱਕ ਦਾਣੇ ਦੂਣੇ। ਦੂਜਿਆਂ ਨੂੰ ਅਡਾਏ ਹੋਏ ਐ, ਨੀਚੇ ਵਾਲੇ ਜਾਲ ਵਾਲਿਆਂ ਨੂੰ ਦਾਣੇ ਅੱਜ ਆਪਾਂ ਨੇ ਲੇਟ ਪਾਉਣੇ ਐ, ਕਿਉਂਕਿ ਬਾਈ kabbotar ਉਡਾਏ ਹੋਏ ਐ, ਲੇਟ ਹੀ ਪਾਵਾਂਗੇ ਉਹਨਾਂ ਨੂੰ, ਥੋੜੇ ਹੀ ਪਾਉਣੇ ਐ। ਪਾਣੀ ਪੂਣੀ ਰੱਜ ਕੇ ਪੀਣਗੇ ਦਾਣੇ ਖਾ ਕੇ। ਤੇ ਉਡਾਣੇ ਹੈ ਨਹੀਂ, ਕਿਉਂਕਿ ਲੇਟ ਪਾ ਦਾਂਗੇ ਤਾਂ ਵੀ ਕੋਈ ਚੱਕਰ ਨਹੀਂ।
ਇੱਧਰ ਦਿਖਾ ਦਈਏ ਤੁਹਾਨੂੰ ਇੱਕ ਵਾਰ ਕਬੂਤਰ, ਇਹਨਾਂ ਨੂੰ ਸਾਰਿਆਂ ਨੂੰ ਬੰਦ ਕਰ ਦਈਏ। ਚਲੋ ਖੁੱਡਾ ਚਲੋ। ਲੋ ਬਈ ਮਿੱਤਰੋ, ਇਹ ਬੱਚਾ ਏ, ਬੱਚੇ ਨੂੰ ਛੱਡ ਦਿੰਦੇ ਆ ਇਹਦੀ ਮਾਂ ਕੋਲੇ ਇੱਥੇ, ਕਿਉਂਕਿ ਉਹ ਸ਼ਾਖਾ ਉੱਪਰ ਬੈਠਾ ਏ। ਤੇ ਬਾਕੀ ਹੁਣ ਉੱਪਰ ਡੋਲੀ ਵਾਲੇ ਕਬੂਤਰ ਖੋਲ ਦਾਂਗੇ, ਪਹਿਲਾਂ ਇਹ ਖੋਲੇ ਹੋਏ ਸੀ। ਲੋ ਬਾਈ ਮਿੱਤਰੋ, ਇਹਨੇ ਵੀ ਆਂਡਾ ਧਰਤਿਆ ਚੀਨੇ ਤੇ ਨਾਲ ਜਿਹੜੀ ਦੂਜੀ ਕਬੂਤਰੀ ਲੱਗੀ ਹੋਈ ਸੀ। ਤੇ ਬੱਚੇ ਵੀ ਵਧੀਆ, ਪੂਰੀ ਵਧੀਆ ਗਰੋਥ ਕਰ ਰਹੇ ਹੈ, ਦਿਖਾ ਦਿੰਦੇ ਆ ਤੁਹਾਨੂੰ। ਤੇ ਲੋ ਵੀ ਮਿੱਤਰੋ, ਇਹ ਵੀ ਪੂਰੇ ਤਿੰਨੇ ਬੱਚੇ ਵਧੀਆ ਗਰੋਥ ਕਰ ਰਹੇ ਆ, ਦੋ ਇਹ ਤੇ ਇੱਕ ਇਹਨਾਂ ਦਾ ਇਹ ਭਾਈ ਵੀ ਵਧੀਆ ਗਰੋਥ ਹੋ ਰਹੀ ਹੈ ਇਹਨਾਂ ਦੀ। ਤੇ ਇਹਨਾਂ ਨੂੰ ਛੱਡਦੇ ਆ ਤੇ ਦੇਖਦੇ ਆ ਅੱਜ ਇੱਕ ਕਬੂਤਰਾਂ ਜੋੜਾ ਵੀ ਲੈ ਕੇ ਆਣਾ ਹੈ ਆਪਾਂ ਨੇ ਨਵਾਂ, ਤੇ ਦਿਖਾਵਾਂਗੇ ਉਹ ਵੀ ਤੁਹਾਨੂੰ। ਵੀ ਮਿੱਤਰੋ, ਡੋਲੀ ਵਾਲੇ ਕਰਤੇ ਬੰਦ ਤੇ ਚੀਨਾ ਤੇ ਇਹ ਚਿੱਟੀਆਂ ਅੱਖਾਂ ਵਾਲਾ ਕੱਢ ਦਿੰਦੇ ਆ ਬਾਹਰ। ਆ ਜਾਊਂਗੇ, ਦਾਣੇ ਦੂਣੇ ਖਾ ਲੂੰਗੇ। ਤੇ ਆ ਗਏ ਬਾਹਰ, ਤੇ ਹੁਣ ਆਪਾਂ ਵੀ ਚੱਲਦੇ ਆਂ ਖੁੱਡਿਆਂ 'ਚ। ਧੁੱਪ ਧੱਪ ਲੱਗ ਲੂਗੀ, ਸੁੱਕ ਜੂਗੇ ਖੁੱਡੇ ਐਨ, ਓਕੇ ਰਿਪੋਰਟ ਹੋ ਜੂਗਾ ਕੰਮ। ਤੇ ਝੱਕਰੇ ਪਾਣੀ ਦੇ ਧੋ ਕੇ ਭਰ ਦਾਂਗੇ ਤੇ ਜੋੜਾ ਲੈ ਕੇ ਆਣਾ ਹੈ, ਫਿਰ ਚੱਲਾਂਗੇ ਜੋੜਾ ਲੈਣ, ਤੁਹਾਨੂੰ ਦਿਖਾਵਾਂਗੇ ਉਹ ਵੀ। ਆਹ ਲੋ ਬਈ ਮਿੱਤਰੋ, ਇੱਕ ਉਹ ਬੈਠਾ ਬੱਲਬ ਦੇ, ਬਾਕੀ ਇਹ ਬੈਠੇ ਐ। ਓਕੇ ਰਿਪੋਰਟ ਆ, ਧੁੱਪ ਆਉਂਦੀ ਹੈ ਪੂਰੀ। ਤੇ ਹੁਣ ਚੱਲਦੇ ਆ ਬਸ ਨੀਚੇ। ਤੇ ਛਤਰੀਆਂ ਤੇ ਬੈਠੇ ਆ, ਬਸ ਥੋੜੀ ਦੇਰ ਤੱਕ ਦਾਣੇ ਪਾ ਦਾਂਗੇ ਤੇ ਇਹਨਾਂ ਦੇ ਲਾਵਾਂਗੇ ਰੰਗ ਕਾਲਾ ਪੱਥਰ ਡਾਈ ਵਾਲਾ। ਤੇ ਲਾਉਣ ਦਾ ਤਰੀਕਾ ਵੀ ਦੱਸਾਂਗੇ ਨਾਲ ਦੀ ਨਾਲ, ਕਿਵੇਂ ਲਾਉਂਦੇ ਆਪਾਂ ਕਿਵੇਂ ਨਹੀਂ। ਸਾਰਿਆਂ ਨੂੰ ਲਾ ਦੇਣਾ, ਬੜੇ ਤੇ ਬੱਚਿਆਂ ਨੂੰ ਪਛਾਣ ਹੋ ਜੂਗੀ, ਕਿਉਂਕਿ ਪੱਥਰ ਡਾਈ ਐਵੇਂ ਹੈ, ਜਦ ਤੱਕ ਫੰਗ ਨਹੀਂ ਚੜਦੇ ਜਦ ਤੱਕ ਉਤਰਦੀ ਨਹੀਂ। ਬਾਕੀ ਚਾਰੇ ਕਬੂਤਰ ਬਣੇ ਜਾਂਦੇ, ਝਾਲਰ ਵਾਲਾ, ਇਹ ਪੂੰਛ ਵਾਲਾ, ਟੌਰੀ ਵਾਲਾ ਤੇ ਕੱਛ ਵਾਲਾ ਬੱਚਾ ਹੱਬਾ ਜਿਹਾ ਜਿਹੜਾ। ਤੇ ਅੱਜ ਲਿਆਵਾਂਗੇ ਜੋੜਾ ਨਵਾਂ। ਤੇ ਲੋ ਬਈ ਮਿੱਤਰੋ, ਬੈਠੇ ਐ ਕਬੂਤਰ ਛਤਰੀਆਂ ਤੇ ਆਣ ਦੋ। ਤੇ I think so ਇਹਨਾਂ ਚੋਂ ਕਬੂਤਰੀ 3 2 5 ਪੂਰੇ ਐ, ਬੱਚੇ ਪੂਰੇ ਆ। ਮੈਨੂੰ ਲੱਗਿਆ ਕਿਤੇ ਕਬੂਤਰੀ ਘੱਟ ਹੈ। ਇੱਧਰ ਦਾਣੇ ਖਾਣ ਤੇ ਬਾਅਦ ਫਿਰ ਇੱਧਰ ਰੱਖ ਦਾਂਗੇ ਇਹਨਾਂ ਨੂੰ। ਤੇ ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਹੀ ਪਾਈਏ ਦਾਣੇ। ਤੇ ਜੋੜਾ ਜਿਹੜਾ ਲੈ ਕੇ ਆਣਾ ਸੀ ਉਹ ਮੁੰਡਾ ਘਰੇ ਹੈ ਨਹੀਂ ਸੀ, ਤੇ ਹੁਣ ਜਾਵਾਂਗੇ ਥੋੜੀ ਦੇਰ ਤੱਕ, ਫਿਰ ਲੈ ਕੇ ਆਉਂਦੇ ਆ। ਤੇ ਬਾਬੇ ਪਹੁੰਚ ਗਏ ਆਪਾਂ ਉੱਪਰ। ਸੁਲਤਾਨ ਬੈਠਾ ਸੀ ਇੱਥੇ ਕੰਧ ਤੇ, ਉਹ ਚੱਲ ਕੇ ਪਿੰਜਰੇ ਤੇ ਬੈਠ ਗਿਆ। ਸੁਲਤਾਨ ਨੂੰ ਵੀ ਕਰਦੇ ਆ ਅੰਦਰ ਫਿਰ ਥੋੜੀ ਦੇਰ ਤੱਕ, ਪਹਿਲਾਂ ਉੱਪਰ ਦਾਣੇ ਪਾ ਜਾਈਏ। ਤੇ ਸ਼ਿਟ, ਟਰੇ 'ਚ ਵੀ ਪਾਣੀ ਖੜ ਗਿਆ, ਹੁਣ ਐਵੇਂ ਹੀ ਪਾਣੇ ਪੈਣੇ। ਚਲੋ ਕੋਈ ਦਿੱਕਤ ਨਹੀਂ।
ਤੇ ਇਹ ਕਬੂਤਰੀ ਜੋੜਾ ਏ ਜਿਹੜਾ ਚੀਨੀ ਤੇ ਚਿੱਟੀਆਂ ਅੱਖਾਂ ਵਾਲੇ ਦਾ, ਇਹਨੂੰ ਕਰ ਦਿੰਦੇ ਆ ਬੰਦ। ਲੋ ਬਈ ਮਿੱਤਰੋ, ਤੇ ਹੁਣ ਡੋਲੀ ਵਾਲੇ kabbotar ਦਿੰਦੇ ਆ ਖੋਲ੍ਹ, ਇਹ ਆਪਣਾ ਆ ਕੇ ਬਾਹਰ ਚੁਗ ਲੂੰਗੇ। ਤੇ ਇਹਨਾਂ ਨੇ ਫੱਟੀ ਵੀ ਗੇਰਤੀ ਹੈ। ਤੇ ਲੋ ਬਈ ਮਿੱਤਰੋ, ਖੋਲ੍ਹਤੇ ਹੈ ਤੇ ਇਹਨਾਂ ਨੂੰ ਰੱਖਦੇ ਆ ਹੁਣ ਦਾਣੇ। ਦਾਣੇ ਵੀ ਖਤਮ ਹੋਣੇ ਵਾਲੇ ਆ, ਬਸ ਥੋੜ੍ਹੇ ਜਿਹੇ ਹੀ ਆ। ਇਹ ਪਹਿਲਾਂ ਦੂਸਰੇ ਖੁੱਡੇ ਗੇਰ ਦਿੰਦੇ, ਇਹਨਾਂ ਨੂੰ ਹੋਰ ਲੈ ਆਉਂਦੇ ਆ ਨੀਚੇ ਤੋਂ। ਇੱਧਰ ਵਾਲੇ kabbotar ਖਾ ਲੂੰਗੇ ਇਹ ਸਾਰੇ ਦਾਣੇ, ਥੋੜ੍ਹੇ ਜਿਹੇ ਹੀ ਆ, ਐਵੇਂ ਹੀ ਸਿੱਟ ਦਿੰਦੇ ਆ। ਲੋ ਆਜੋ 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 ਪੁੱਤ। ਤੇ ਲੋ ਬਈ ਮਿੱਤਰੋ, ਆ ਗਿਆ kabbotar ਦਾਣੇ ਖਾਣ, ਲੱਗ ਗਿਆ ਦਾਣੇ ਖਾਣ। ਤੇ ਖਾਣ ਦੋ ਇਹਨਾਂ ਨੂੰ ਦਾਣੇ, ਤੇ ਇਹਨਾਂ ਜੋਗੇ ਆਪਾਂ ਹੋਰ ਲਿਆਉਂਦੇ ਨੀਚੇ ਤੋਂ। ਲੋ ਵੀ ਮਿੱਤਰੋ, ਲੈ ਲਏ ਆਪਾਂ ਨੇ ਦਾਣੇ ਤੇ ਪਾਉਂਦੇ ਆ ਹੁਣ ਖੁੱਡੇ 'ਚ। ਬੱਚਿਆਂ ਨੂੰ ਦੇ ਦੂੰਗੇ ਚੋਗਾ kabbotar. ਤੇ ਇੱਕ ਖੁੱਡਾ ਰਹਿ ਗਿਆ, ਉਹਦੇ 'ਚ ਪਾ ਕੇ ਫਿਰ ਕਰਦੇ ਆ ਮੁੰਡੇ ਨੂੰ ਫੋਨ ਵੀ ਘਰੇ ਆ ਗਿਆ ਕਿ ਨਹੀਂ, ਫਿਰ ਲੈ ਕੇ ਆਉਂਦੇ ਉਹਦੇ ਕੋਲੋਂ kabbotar, ਕਿਉਂਕਿ ਸ਼ਾਮ ਨੂੰ ਕੰਮ ਹੁੰਦਾ ਏ ਹੋਰ ਆਪਾਂ ਨੂੰ। ਅੱਗੇ ਲਾ ਲਾਂਦੇ ਆ ਕਿਤੇ ਬਾਹਰ ਨਿਕਲ ਜੇ ਕੋਈ। ਆਇਓ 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 ਪੁੱਤ। ਤੇ ਲੋ ਬਈ ਮਿੱਤਰੋ, ਪਾ ਤੇ ਇਹਨਾਂ ਨੂੰ ਵੀ ਦਾਣੇ ਤੇ ਖਾਣ ਦੋ ਤੇ ਦੇਣ ਦੋ ਬੱਚਿਆਂ ਨੂੰ ਚੋਗਾ। ਓਕੇ ਰਿਪੋਰਟਾਂ kabbotar. ਲੋ ਬਈ ਮਿੱਤਰੋ, ਪਾਣੀ ਘੱਟ ਸੀ ਝੱਕਰੇ 'ਚ, ਪਾਣੀ ਪਾ ਦਿੰਦੇ ਆ। ਲੋ ਬਈ, ਤੇ ਲੋ ਬਈ ਮਿੱਤਰੋ, ਪਾਣੀ ਰੱਖਦੇ ਆ ਤੇ ਹੁਣ ਢੱਕ ਦਿੰਦੇ ਆ ਇਹਨੂੰ। ਤੇ ਓਕੇ ਰਿਪੋਰਟ ਹੋ ਗਿਆ ਕੰਮ, ਬਹਿਣ ਦੋ ਹੁਣ ਇਹਨਾਂ ਨੂੰ। ਤੇ ਹੁਣ ਦੂਜੇ ਕਬੂਤਰਾਂ ਨੂੰ ਵੀ ਝੱਕਰੇ 'ਚ ਪਾਣੀ ਪਾ ਦਿੰਦੇ ਆ। ਤੇ ਲੋ ਵੀ ਮਿੱਤਰੋ, ਝੱਕਰਾ ਕਰਤੇ ਆ ਹੁੰਦਾ ਤੇ ਪਾਉਂਦੇ ਆ ਇਹਦੇ 'ਚ ਵੀ ਪਾਣੀ। ਤੇ ਲੋ ਵੀ ਮਿੱਤਰੋ, ਓਕੇ ਰਿਪੋਰਟ ਹੈ ਕੰਮ। ਤੇ ਹੁਣ ਪਾਣੀ ਨੂੰ ਦਿੰਦੇ ਆ ਢੱਕ, ਪਾਣੀ ਪੂਣੀ ਪਾ ਤੇ kabbotar ਖਾ ਰਹੇ ਆ ਦਾਣੇ। ਓਕੇ ਰਿਪੋਰਟਾਂ ਕੰਮ। ਇਹ ਪਾਣੀ ਡੋਲ ਦਿੰਦੇ ਬਾਕੀ ਇੱਥੇ, ਤੇ ਖਾਣ ਦੋ ਇਹਨਾਂ ਨੂੰ ਦਾਣੇ। ਤੇ ਚੱਲਦੇ ਹਾਂ ਹੁਣ, ਕਰਦੇ ਆ ਫੋਨ ਤੇ ਪੁੱਛਦੇ ਆ ਜੋੜੇ ਬਾਰੇ ਕੀ ਕਹਿੰਦੇ।
ਤੇ ਹਾਂਜੀ ਬਾਈ, ਬਾਬੇ ਉਹ ਫੋਨ ਕਰਕੇ ਪੁੱਛਿਆ ਤੇ ਟਾਈਮ ਜ਼ਿਆਦਾ ਲੱਗ ਜਾਣਾ ਉਹਨੂੰ, ਕੰਮ ਤੇ ਗਿਆ ਹੋਇਆ ਏ। ਤੇ ਅੱਜ ਨਹੀਂ ਲਿਆਵਾਂਗੇ ਜੋੜਾ, ਕੱਲ੍ਹ ਨੂੰ ਦੇਖਾਂਗੇ। ਤੇ ਕਰਦੇ ਹਾਂ ਜੀ ਆਪਾਂ ਆਪਣੇ ਵੀਡੀਓ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, share ਕਰਿਓ, channel ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ।